ਉਦੇ ਲੇਖਕ ਹਨ ਮਹਾਨ ਸ਼ਾਇਰ ਜਿਨ੍ਹਾਂ ਨੇ ਅੱਧੀ ਸਦੀ ਤੋਂ ਵੱਧ ਸਿੱਖ ਸਟੇਜ ਤੇ ਕਵਤਾਵਾਂ ਗਾਈਆਂ ਪੜੀਆਂ ਬਹੁਤ ਸਾਰੀਆਂ ਕਿਤਾਬਾਂ ਸਿੱਖ ਪੰਥ ਨੂੰ ਦਿੱਤੀਆਂ ਸਾਧ ਚਰਨ ਸਿੰਘ ਸਫਰੀ ਸਾਹਿਬ ਦੀ ਇੱਕ ਸਵਾਲ ਅਤੇ ਇੱਕ ਜਵਾਬ ਤੁਹਾਡੀ ਨਜ਼ਰ ਕਰਨੇ ਹਨ ਸਾਧ ਸੰਗਤ ਜੀ ਆਪਣੀਆਂ ਮਨ ਬਿਰਤੀਆਂ میدان جنگ چمکور دی گڑی وا ہنیری رات ہے ستگر کلکی در پاتشاہ صاحب شری گرو گوبند سنگھ جی اور بھائی دیا سنگھ جی اتوں لنگ رہے ہیں شہنشاہ کلکیتر پاتشاہ تھوڑا اگے چلے جاندے ہیں بھائی دیا سنگھ تھوڑے پچھے رہے ہیں ستگروں نے پچھے مڑ کے ਜਦ ਭਾਈ ਦਇਆ ਸਿੰਘ ਜੀ ਵੱਲ ਦੇਖਿਆ ਤਾਂ ਇੱਕ ਸਵਾਲ ਭਾਈ ਦਇਆ ਸਿੰਘ ਜੀ ਸਤਿਗੁਰ ਕਲਗੀਧਰ ਪਾਤਸ਼ਾਹ ਨਾਲ ਕਰਦੇ ਹਨ ਉਹ ਸਵਾਲ ਦਾ ਜਵਾਬ ਮੇਰੇ ਸ਼ੈਨਸ਼ਾ ਦਰਵੇਸ਼ ਭਾਈ ਦਇਆ ਸਿੰਘ ਨੂੰ ਦਿੰਦੇ ਹਨ ਆਓ ਇੱਕ ਵਾਰ ਫਿਰ ਫਤਿਹ ਦੀ ਅਸੀਸ ਦਿਓ ਗੱਜ ਕੇ ਆਪੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸਾਧ ਸੰਗਤ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਾਂ ਸਾਧ ਸੰਗਤ ਜੀਓ ਕਵੀ ਜਨਾਂ ਦੀਆਂ ਅਨਮੋਲ ਰਚਨਾਵਾਂ ਆਪ ਨੇ ਸਰਵਣ ਕਰ ਲਈਆਂ ਔਰ ਤੱਕਿਆ ਹੈ ਕਿ ਗੁਰੂ ਦੇ ਆਸਰੇ ਕਿੰਨੀਆਂ ਉੱਚੀਆਂ ਕਾਬਗੁਡਾਰੀਆਂ ਇਨ੍ਹਾਂ ਕਵੀ ਜਨਾਂ ਦੀਆਂ ਕਲਮਾਂ ਨੇ ਲਾਈਆਂ ਔਰ ਆਪਣੀਆਂ ਇਨ੍ਹਾਂ ਕਾਬਗੁਡਾਰੀਆਂ ਇਹ ਕੀਤੀ ਹੋਈ ਕਰੜੇ ਮਿਹਨਤ ਆਪ ਸੰਗਤਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ ਕੁਝ ਸਮਾਂ ਹੀ ਥੋੜਾ ਹੋਰ ਹੈ ਬੜੀਆਂ ਅਨਮੋਲ ਸੁੰਦਰ ਰਚਨਾਵਾਂ ਕਵੀ ਜਨ ਹੋਰ ਆਪ ਨੂੰ ਸੁਣਾ ਰਹੇ ਨੇ ਸਮਾਪਤੀ ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਚਰਣਾ ਵਿੱਚ ਅਰਦਾਸ ਬੇਨਤੀ ਕਰਕੇ ਕੜਾ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ ਜੋ ਗੁਰੂ ਕਰਦੀ ਮਰਜਾਦਾ ਹੈ ਫਿਰ ਹੀ ਸਾਰੀਆਂ ਸੰਗਤਾਂ ਨੇ ਜਾਣਾ ਹੈ ਪਾਈ ਪਹਿਲਾਂ ਉੱਠਣ ਦੀ ਖੇਚਲ ਨਾ ਕਰੋ ਗੁਰੂ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਆਉਣ ਵਾਲੇ ਜੋ ਸੁੰਦਰ ਖਿਆਲ ਹਨ ਇਹ ਆਪਾਂ ਸਰਵਣ ਕਰਦੇ ਨੇ ਚੁੱਪ ਦਾ ਦਾਨ ਬਖਸ਼ਿਸ਼ ਕਰਦਿਆਂ ਹੋਇਆਂ ਬੜੀ ਸ਼ਾਂਤੀ ਨਾਲ ਬੜੇ ਪ੍ਰੇਮ ਨਾਲ ਆਪਾਂ ਇਹ ਰਚਨਾਵਾਂ ਗੁਰੂ ਮਹਾਰਾਜ ਦਾ ਜਾਸ ਗੁਰੂ ਕੰਨ ਇਤਿਹਾਸ ਸਰਵਣ ਕਰਨਾ ਹੈ ਪਾਈ ਉੱਠਣ ਦੇ ਕਾਲੇ ਨਾ ਕਰੋ ਕੁਝ ਸਮਾਂ ਹੋਰ ਆਪਾਂ ਗੁਰੂ ਕੇ ਦਰਬਾਰ ਵਿੱਚ ਬੈਠੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਇੱਕ ਸਵਾਲ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਦਇਆ ਸਿੰਘ ਜੀ ਕਰਦੇ ਹਨ آپ اس طرح محسوس کرو گے کہ جو کچھ ہویا وہ آپ جی کے سامنے ایک تصویر بن کے دسے گا چمکور دی گڑی پائی دیا سنگھ اور کلگیتر پاتھا دونوں ہیں کی کہہ رہے ہیں پاتھا پائی دیا سنگھ جی واتاورن ہے ਬਦਲਾ ਚੋਂ ਬਿਜਲੀ ਚ ਮਕੇ ਸੀਗੀ ਮਾਰਦੀ ਹੋਈ ਰੁਸ਼ਨਾਹੀ ਜਾਨ ਸੁਨਹਿਰੀ ਜੀ ਤਾਰਦੀ ਬਦਲਾ ਚੋਂ ਬਿਜਲੀ سنہری सिगी تار रुशनाई जा, सुनहरी जे तार نگاہ گئی निगाह गई دی ڈا ات لے کے بیٹھا سی جار دیا ولے وگا گئی جا دی ਉਹ ਪਟਨਾ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ ਮੌਤ ਦੇ ਨਸ਼ੇ ਚ ਉੱਥੇ ਜ਼ਿੰਦਗੀ ਸੀ ਝੂਮਦੀ ਬੋਲੇ ਦਿਆ ਸਿੰਘ ਲਾਸ਼ੀ ਤੱਕ ਕੇ 마ਸੂਮ ਦੀ ও oh, জিন্ত ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਝਾਂ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ ਦਾ ਕਿ ਕੇ ਕਲ ਜੇ ਕਿਉਂ ਨਾ ਲਾ ਲਿਆ ਲੱਗਾ ਹਾਏ ਖੇਰੂ ਵੀ ਨਹੀਂ ਚੱਲਦੇ ਲੱਗਾ ਹੋਇਆ ਪਾਤਸ਼ਾਹਾਂ ਤੂੰ ਪਿੱਛੇ ਕਿਹੜੀ ਗੱਲ ਦੇ ਹਾਏ ਪੁੱਤਰਾ ਦੀ ਪੀੜ ਤਾਂ ਪੰਖੇ ਰੂ ਵੀ ਨਹੀਂ ਚੱਲਦੇ ਜੀ ਚਾਉਂਦਾ ਇੱਥੇ ਕੁਝ ਪਿਆਰ ਜਤਲਾ ਦਿਆਂ ਨਿਭਾਈ ਦੀ ਅਖੀਰ ਜੜੀ ਉਹ ਰਸ਼ਮ ਨਿਭਾ ਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਬਣਾ ਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਦਾਤਾ ਅੱਦੀ ਅੱਦੀ ਦੁਹਾਂ ਦੇ ਸਰੀਰਾ ਉੱਤੇ ਪਾਦਿਆਂ ਇੱਕ ਹੋਰ ਗੱਲ ਕਹਿੰਦਾ ਦਇਆਸ਼ੀ کل کی تر پاشاہ نے سنگ دیا میں نے پریاں گل سنیا ایک جواب کی دیتا سا سنگا جی دتا صاحب بولے دسمیش پتا مکھوں للکار کے لینہ کی تو سنگا میرے پیار کے ویخنا میدان تران گھ بھی شہید ہوئے جانا مار کے خالصے پیار میں پتا سنگت okay, okay. ایک جگارا میرے سانجا کرو میری بھی اس پاون ستان حاضری لگ جائے حکم ہوا سکوں یہ شیر میں دوبارہ کہاں بولے ذرا مکھوں للکار کے ਲੈਣਾ ਕੀ ਤੂੰ ਸਿੰਗਾ ਮੇਰੇ ਪੁੱਤਾਂ ਨੂੰ ਪਿਆਰ ਕੇ ਵੇਖ ਨਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ ਸਿੰਘ ਵੀ ਸ਼ਹੀਦ ਕਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਖੀਚ ਵਖੇਵਾ ਕਿਦਾਂ ਪਾਦਿਆਂ ਆਖ ਸੋਖ ਵੇਲੇ ਪਾਛ ਕੀ ਕਹਰੇ ਸਾਸ ਸਿੰਘ ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ ਚ ਕੁਛ ਕਹਿ ਰਿਹਾ ਹੈ ਖਾਲਿਸ਼ੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਿਤਾਦਿਆਂ وہ دیا سنگا سکھی چھواں کتا دیا سوکھ ویلے اے میرے سنگ پائی والنا میدان بچ پے کہڑے ہال نے یہ لال ਲਾਲਾ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਨਾਲ ਨੇ ਬਿਨਾ ਤਨਖਾਹ ਹੋ ਜਿਹੜੇ ਰਹੇ ਮੇਰੇ ਨਾਲ ਨੇ ਮੁਕਦਾ ਜਦੋਂ ਤੱਕ ਇਹ ਨਾਂ ਦਾ ਹਿਸਾਬ ਨਹੀਂ ਹੂੰ ਮੁਕਦਾ ਆ ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਹੂੰ ਚੁੱਕਦਾ ਦਇਆsingਾ ਮੋਹ ਵਾਲੇ ਤੂੰ ਤਿੰਨ ਕੇ ਤਰੋੜ ਦੇ ਆ ਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ ਦਇਆ ਸਿੰਘਾ ਮੋਹ ਵਾਲੇ ਤਿੰਨ ਕੇ ਤਰੋੜ ਦੇ ਛੋੜ ਦੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ ਪੰਥ ਦੇ ਸ਼ਹੀਦ ਨਹੀਂ ਉ ਕੱਪੜਾ ਨੂੰ ਲੋੜ ਦੇ ਪੰਥ ਦੇ ਸ਼ਹੀਦ ਨਹੀਂ ਪੁਨਾ ਨੂੰ ਲੋੜ ਦੇ ਤੂੰ ਇਹਦਾ ਹੀ ਧੂਮਾ ਲਾਏ ਦੇ ਮੂਹ ਉੱਤੇ ਓੜ ਦੇ ਦਇਆ ਸਿੰਘਾ ਕਿਉਂ ਦਈ ਜਾਣੈ ਮੋਦਿਆਂ ਥੰਮੀਆਂ ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਨੰਮੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾ ਸੰਗ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇੰਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਬੱਧਾ ਹਾਂ ਇੱਕ ਸ਼ੇਰ ਹੋਰ ਸਾਹ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚੀਦੀ ਰਹੀ ਪਰ ਮੈਂ ਹੁਕਮ ਵਜਾ ਕੇ ਆ ਗਿਆ ਲੋਕ ਕੀ ਕਹਿਣਗੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਆਹ ਇਹਨਾ ਮੇਨੇ ਆ ਤੋਂ ਸਮਝਾਂ ਮੰਨ ਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ ਲੇਕਿਨ ਸੁਣ ਕੀ ਨਹੀਂ ਸਾਸ ਸਕਦਾ ਸਾਸ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਮੈਨੂ ਰਤਾ سمجھے تے شر مقابل صاحب کا حکم ہے آخری پھر میں آپ کے سانجا کرتا پر ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਰਾਹੀ ਕੋਈ ਇਦਾਂ ਮੰਜ਼ਲ ਮੁਕਾਵਦਾ ਵਖਿਆ ਨਾ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਇਦਾਂ ਮੰਜ਼ਲ ਮੁਕਾਵਦਾ ਵਖਿਆ ਨਾ ਹੰਸਾ ਜਹੇ ਪਿਆਸੀਆਂ ਪੁੱਤਰਾਂ ਨੂੰ ਮੂ ਮੌਤ ਦੇ ਪਾਵਦਾ ਵੇਖਿਆ ਨਾ ਪੈਰ ਪੈਰ ਤੇ ਰਾਜ ਨੂੰ

واحرو جی کا خالص واحد گرو سا کبتا تی سال پرانی میری لکھی انہوں نے کہیے ہے مینو کی ملیا جو مینو ملیا یہ سخص نہیں ملیا ਮੈਂ ਮਰ ਜਾਣਾ ਮੇਰੇ ਮਰਨ ਦੇ ਬਾਅਦ ਵੀ 300 ਸਾਲ ਇਹ ਕਵਤਾ ਗਾਈ ਜਾਣੀ ਹੈ ਮੈਨੂੰ ਇਹ ਮਿਲਿਆ ਕਿ ਜੋ ਭਾਵਨਾ ਨਾਲ ਮੈਂ ਕਵਤਾ ਲਿਖੀ ਹੈ ਉਸ ਭਾਵਨਾ ਨਾਲ ਇਸ ਨੇ ਗੀਤ ਪ੍ਰਗਟਾ ਦਿੱਤੀ ਆ ਉਹ ਮਤਲਬ ਪ੍ਰਗਟਾ ਦਿੱਤਾ ਤੁਸੀਂ ਝੂਮ ਪਏ ਮੈਂ ਸਭ ਤੋਂ ਵੱਡੀ ਸ਼ੈ ਇਹ ਮਿਲੀ ਹੈ ਤੂੰ ਦੋ ਚਾਰ ਛੇ ਜਿਹੜੇ ਪੜੇ ਆ ਆਖਿਰਕ ਕੁੰਦਨ ਸਾਹਿਬ ਦੇ ਪੜੇ ਉਹ ਵੀ ਗੁਜ਼ਰ ਗਏ ਇੱਕ ਮਿਕ ਲੱਕਣ ਬਲੱਗਣ ਸਾਹਿਬ ਦਾ ਪੜਿਆ ਉਹ ਵੀ ਗੁਜ਼ਰ ਗਾਇਆ ਅੱਜ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਗੁਜ਼ਰ ਗਾਇਆ ਨੂੰ ਪਰ ਕਮ ਤਾਂ ਜਿੰਦੀ ਹੈ ਇਸ ਕਰਕੇ ਸਾਥ ਸਿੰਘ ਜੀ ਕਵੀ ਜਿਹੜਾ ਇਹਦੇ ਤੇ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਜੀ ਇਹ ਮਰ ਜਾਊ ਜ਼ਰੂਰ ਮਰਨਾ ਹੈ ਪਰ ਮਰਨ ਦੇ ਤੇ ਬਾਅਦ ਵੀ ਇਹਨੇ ਜਿਉਂਦਾ ਰਹਿਣਾ ਇਸ ਕਰਕੇ ਇਹ ਤਾਰੀ ਸਾਹਿਬ ਦਾ ਅਸੀਂ ਬੜੇ ਬਖਸ਼ਕੂਰ ਹਾਂ ਮੇਰੀ ਕਵਤਾ गा ਕੇ ਮੇਰੀ ਤੁਹਾਡੇ ਨਾਲ ਬਾਖੀ ਕਰਾਈ ਹੈ ਤੁਸੀਂ ਸਮਝੋਗੇ ਕਿ ਕਵੀ ਚੰਗੀ ਕਵਤਾ ਲਿਖਦਾ ਤੂ ਇਸ ਕਰਕੇ ਮੈਂ ਇਹਦਾ ਬੜਾ ਮਸ਼ਹੂਰ ਹਾਂ ਕਿੰਨੀਆਂ ਹੀ ਕਿਤਾਬਾਂ ਮੇਰੀਆਂ ਪਈਆਂ ਕੋਈ ਨਾਂਗ ਆਵੇ ਤਾਂ ਮੈਨੂੰ ਕੌਣ ਪੁੱਛਦਾ ਇਹ ਨਰਿੰਦਰ ਬੀਬਾ ਰੂਪ ਸਿੰਘ ਅੱਜ 8 ਕਿ ਦਿਨ ਹੋਇਆ ਇੱਕ ਬੀਬੀ ਕਪਤਾ ਲੁਧਿਆਣੇ ਦੀ ਲੈ ਗਈ ਖੇਜੀ ਤੋਂ ਰਿਕਾਟ ਦਿੱਦੀ ਕਰਾਏ ਸੋ ਸਾਡੀ ਜਿਹੜੀ ਜਾਣਕਾਰੀ ਹੈ ਵਾਕਈ ਇੱਦਾਂ ਗਉਣਾ ਹੈ ਬਉਧੀ ਚੜਾਉਂਦੇ ਆ ਪਰ ਚੰਗਿਆ ਜਿਹੜੇ ਗਾਉਂਦੇ ਆ ਇੱਕ ਬੀਬੀ ਸਾਡੇ ਨਗਰ ਦੇ ਦੋ ਮੁੰਡੇ ਉਹਦੇ ਨੌਕਰੀ ਕਰਕੇ ਆਏ ਛੁੱਟੀ ਉਨੀ ਖਣਪਾੜ ਰੱਖਿਆ ਖਣਪਾੜ ਦੇ ਬਾਹਰ ਅਜੇ ਮਹਾਰਾਜੀ ਦੇ ਘਰੇ ਸੀ ਇੱਕ ਗੰਦਾ ਜਿਹਾ ਰਕਾਰ ਲੱਗਦਾ ਮੈਂ ਬਾਝੇ ਗਿਆ ਬੀਬੀ ਇਹ ਕੀ ਕੀਤਾ ਇੰਨਾ ਸੋਹਣਾ ਕਾਜ ਕਰਕੇ ਗੰਦਾ ਰਕਾਰ ਉਹ ਕਹਿੰਦੀ ਮੇਰਾ ਕੰਮ ਕਰ ਆਪਣਾ ਜਾ ਕੇ ਮੈਂ ਘਰ ਬਣਾਉਣੀ ਆ ਤੇਰੇ ਵਰਗੇ ਬਣਾਉਂਦੇ ਮੈਂ ਲਾਤਾਂ ਸੋ ਸਾਸੰਗੇ ਦੀ ਮੇਰੇ ਮਨ ਤੇ ਬੜੀ ਛੱਟ ਲੱਗੀ ਮੈਂ ਸਭ ਤੋਂ ਪਹਿਲਾ ਗੀਤ ਚੰਨ ਮਾਤਾ ਗੁਜਰੀ ਦਾ ਸਤਾ ਕੰਡਿਆਣੀ ਸੀਜ ਬਚਾਈ ਇਹ ਮੇਰਾ ਪਹਿਲਾ ਗੀਤ ਸੀ ਸਾਹ ਸੰਗਜੀ ਧੰਨ ਹੋ ਤੁਸੀਂ ਤੁਹਾਡਾ ਧੰਨਵਾਦ ਆ 50 50 ਦੇ ਨੋਟ 50 50 ਦੇ ਨੋਟਾਂ ਨਾਲ ਤੇ ਲਾਦੇ ਦਿੱਤਾ ਸਾਹ ਸੰਗਜੀ ਕبھی ਜੇ ਛਾਰੇ ਨੋਟਾਂ ਦੀ ਸ਼ਰਾਬ ਹੀ ਪੀ ਲੈ ਤੈਨੂੰ ਖੂਹ ਜੁਬਕੇ ਮਰਨਾ ਹੋਰ ਕੀ ਕਰਨਾ ਤੇ ਤੁਹਾਡੀ ਇੰਦਰੀ ਮਾਇਆ ਇਹ ਸਫਲ ਹੁੰਦੀ ਆ ਜਿਸ ਆਸ਼ਾ ਨਾਲ ਤੁਸੀਂ ਦਿੰਦੇ ਹੋ ਉਸੇ ਆਸ਼ਾ ਨਾਲ ਲੱਗਦੀ ਆ واحر جی کا خالس واحد ہاں سفری صاحب تاری جی بارے گل کر رہے سی